ਹਾਂਜੀ, ਸਤਿ ਸ੍ਰੀ ਅਕਾਲ। ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਦਾਲ ਬਣਾਵਾਂਗੇ। ਦਾਲ ਆਪਾਂ ਬਣਾਵਾਂਗੇ ਛੋਲੇਆਂ ਦੀ ਦਾਲ ਆ ਆਪਣੀ ਦਲੀ ਹੋਈ। ਇਹਨੂੰ ਚਨਾ ਦਾਲ ਵੀ ਬੋਲਦੇ ਆ, ਛੋਲੇਆਂ ਦੀ ਦਾਲ ਵੀ ਬੋਲਦੇ ਆ। ਇਹਨੂੰ ਨਾ ਆਪਾਂ 2 ਘੰਟੇ ਪਹਿਲਾਂ ਭਿਉਂਤਾ ਸੀ, ਇਹ ਭਿੱਜ ਕੇ ਵਧੀਆ ਸੌਫਟ ਹੋ ਗਈ ਹੈ ਤੇ ਆਪਾਂ 2 ਤੋਂ 3 ਵਾਰੀ ਇਹਨੂੰ ਧੋ ਲਿਆ। ਤੇ ਇੱਧਰ ਨਾ ਆਪਾਂ ਛੋਟੇ 2 ਚਮਚ ਆਪਾਂ ਮੂੰਗੀ ਦੀ ਦਾਲ ਦੇ ਭਿਉਂਤੇ ਸੀਗੇ, ਇਹਨਾਂ ਵੀ ਆਪਾਂ ਛਿਲਕਾ ਕੱਢਤਾ ਤੇ ਵਧੀਆ ਸਾਫ਼ ਪਾਣੀ ਇਹਦਾ ਹੁਣ। ਤੇ ਇੱਧਰ ਨਾ ਆਪਾਂ ਹੁਣ ਇਹਦਾ ਮਸਾਲਾ ਬਣਾਵਾਂਗੇ। 2 ਚਮਚ ਹੈਗਾ ਆਪਣਾ ਧਨੀਆ ਤੇ ਅੱਧਾ ਕੁ ਚਮਚ ਕਾਲੀ ਮਿਰਚ ਤੇ 1 ਚਮਚ ਹੈਗਾ ਜੀਰਾ। ਤੇ ਜਿਹੜਾ ਦੂਸਰਾ ਸਮਾਨ ਪਾਵਾਂਗੇ ਨਾ ਵਿੱਚ, ਉਹ ਤੁਹਾਨੂੰ ਨਾਲ ਦੀ ਨਾਲ ਦੱਸ ਦਿਆਂਗੇ। ਤੇ ਵਿੱਚ ਪਾਵਾਂਗੇ ਆਪਾਂ ਮਸਾਲੇ ਦੇ ਕੜ੍ਹੀ ਪੱਤਾ। ਤੇ ਇੱਧਰ ਆਪਾਂ ਨਾ ਛੋਟੇ ਛੋਟੇ ਸਾਈਜ਼ ਦੇ 2-3 ਟਮਾਟਰ ਲਏ ਆ ਤੇ ਇੱਕ ਨੂੰ ਤਾਂ ਆਪਾਂ ਛੋਟੇ ਪੀਸਾਂ 'ਚ ਕੱਟ ਲਾਂਗੇ ਤੇ ਦੋਵਾਂ ਦਾ ਪੇਸਟ ਬਣਾ ਲਾਂਗੇ। ਤੇ ਇੱਧਰ ਆਪਾਂ ਹਰੀਆਂ ਮਿਰਚਾਂ ਲਈਆਂ। ਹੁਣ ਆਪਾਂ ਨਾ ਸਭ ਤੋਂ ਪਹਿਲਾਂ ਦਾਲ ਨੂੰ ਧਰਾਂਗੇ ਕੁੱਕਰ 'ਚ ਪਾ ਕੇ ਤੇ ਫਿਰ ਆਪਾਂ ਮਸਾਲਾ ਤਿਆਰ ਕਰਾਂਗੇ। ਨਾ ਦਾਲ ਦਾ ਨਾ ਪਾਣੀ ਕੱਢ ਦਿਆਂਗੇ। ਆਹ ਆਪਾਂ ਦੋਨੇ ਇਕੱਠੀਆਂ ਵੀ ਭਿਉਂ ਸਕਦੇ ਹਾਂ, ਮੈਂ ਤਾਂ ਵੈਸੇ ਵਿਖਾਉਣ ਦਾ ਕਾਰਨ ਕਰਕੇ ਨਾ ਵੀ ਅੱਡ ਭਿਉਂਤੀ ਸੀ, ਤੇ ਆਪਾਂ ਇਹ ਇਕੱਠੇ ਵੀ ਭਿਉਂ ਸਕਦੇ ਹਾਂ ਛੋਲੇਆਂ ਦੀ ਦਾਲ ਤੇ ਮੂੰਗੀ ਦੀ ਦਾਲ ਨੂੰ। ਹੁਣ ਆਪਾਂ ਇਹਨੂੰ ਪਾ ਦਿਆਂਗੇ ਕੁੱਕਰ 'ਚ। ਹੁਣ ਆਪਾਂ ਇਹਦੇ ਵਿੱਚ ਨਾ ਅੱਧਾ ਕੁ ਚਮਚ ਨਾ ਨਮਕ ਦਾ ਪਾਵਾਂਗੇ ਤੇ ਆਪਾਂ ਹਿਸਾਬ ਨਾਲ ਹੀ ਪਾਵਾਂਗੇ, ਕਿਉਂਕਿ ਆਪਾਂ ਨਾ ਮਸਾਲੇ 'ਚ ਵੀ ਨਮਕ ਪਾਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਪਾਣੀ। ਪਾਣੀ ਨਾ ਆਪਾਂ ਦਾਲ ਦੇ ਉੱਤੋਂ 1 ਇੰਚ ਹੀ ਉੱਤੇ ਪਾਉਣਾ ਬਸ, ਬਾਹਲਾ ਨਹੀਂ ਪਾਉਣਾ। ਛੋਲੇਆਂ ਦੀ ਦਾਲ 'ਚ ਥੋੜ੍ਹਾ ਜਿਹਾ ਪਾਣੀ ਘੱਟ ਹੀ ਪੈਂਦਾ, ਘੱਟ ਫੁੱਲਦੀ ਹੈ, ਘੋਟੇ ਤੋਂ ਹੀ ਫੁੱਲ ਜਾਂਦੀ ਹੈ ਇਹ। ਤੇ ਹੁਣ ਆਪਾਂ ਇਹਦੇ ਵਿੱਚ ਨਾ 2 ਚਮਚ ਘਿਓ ਦੇ ਪਾ ਦਿਆਂਗੇ ਤੇ ਵਧੀਆ ਬਣ ਕੇ ਨਾ ਘੁਲ ਜੂਗੀ ਫੇਰ। ਹੁਣ ਆਪਾਂ ਇਹਦਾ ਢੱਕਣ ਲਾ ਕੇ ਤੇ ਇਹਦੀਆਂ ਆਪਾਂ ਨਾ 4 ਵਿਸਲਾਂ ਕਢਾਵਾਂਗੇ ਤੇ ਪ੍ਰੈਸ਼ਰ ਖੁੱਲੂਗਾ ਜਦੋਂ, ਫੇਰ ਖੋਲਾਂਗੇ ਆਪਾਂ ਇਹਨੂੰ। ਹੁਣ ਆਪਾਂ ਇਹਨੂੰ ਗੈਸ ਤੇ ਰੱਖ ਦਿੰਨੇ ਹਾਂ। ਹੁਣ ਆਪਾਂ ਇਹਦੀ 4 ਵਿਸਲਾਂ ਕੱਢਾਂਗੇ ਤੇ ਫਿਰ ਹੁਣ ਆਪਾਂ ਇਹਦਾ ਮਸਾਲਾ ਤਿਆਰ ਕਰਾਂਗੇ।
ਹੁਣ ਨਾ ਆਪਾਂ ਇੱਧਰ ਗੈਸ 'ਤੇ ਨਾ ਪੈਨ ਰੱਖ ਲਿਆ ਤੇ ਦਾਲ ਆਪਾਂ ਦੂਸਰੇ ਚੁੱਲ੍ਹੇ 'ਤੇ ਕਰਤੀ ਹੈ। ਹੁਣ ਇਹ 'ਚ ਪਾ ਦਿਆਂਗੇ ਆਪਾਂ ਧਨੀਆ, ਨਾਲੇ ਪਾ ਦਿਆਂਗੇ ਜੀਰਾ ਤੇ ਨਾਲੇ ਇੱਕ ਨਾ ਆਪਾਂ ਲਾਲ ਮਿਰਚ ਪਾਵਾਂਗੇ। ਇਹ ਕਸ਼ਮੀਰੀ ਮਿਰਚ ਹੈ, ਇਹ ਪਾ ਦਿਆਂਗੇ ਤੇ ਨਾਲ ਹੀ ਆਪਾਂ ਪਾ ਦਿਆਂਗੇ ਕਾਲੀਆਂ ਮਿਰਚਾਂ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਨਾ ਡਰਾਈ ਰੋਸਟ ਕਰਾਂਗੇ ਤੇ ਫਿਰ ਨਾ ਆਪਾਂ ਇਹਨੂੰ ਦਰਦਰਾ ਜਿਹਾ ਪੀਸ ਲਾਂਗੇ। ਆਪਣਾ ਮਸਾਲਾ ਨਾ ਡਰਾਈ ਰੋਸਟ ਹੋ ਗਿਆ ਤੇ ਹੁਣ ਆਪਾਂ ਇਹਨੂੰ ਪਲੇਟ 'ਚ ਕੱਢ ਲੈਂਦੇ ਹਾਂ ਤੇ ਜਦੋਂ ਵੀ ਇਹ ਠੰਡਾ ਹੋ ਗਿਆ, ਫਿਰ ਆਪਾਂ ਇਹਨੂੰ ਪੀਸ ਲਾਂਗੇ। ਮਸਾਲਾ ਨਾ ਠੰਡਾ ਹੋ ਗਿਆ ਤੇ ਆਪਾਂ ਜੱਗ ਦੇ ਵਿੱਚ ਪਾ ਲੈਂਦੇ ਹਾਂ। ਤੇ ਇਹਦੇ ਵਿੱਚ ਨਾ ਹੁਣ ਆਪਾਂ ਚੌਥਾ ਕੁ ਹਿੱਸਾ ਨਮਕ ਦਾ ਪਾਵਾਂਗੇ ਤੇ ਚੌਥਾ ਹਿੱਸਾ ਹੀ ਆਪਾਂ ਪਾਵਾਂਗੇ ਕਾਲੇ ਨਮਕ ਦਾ। ਇਹਦੇ ਵਿੱਚ ਅੱਧਾ ਕੁ ਚਮਚ ਪਾਵਾਂਗੇ ਕਸੂਰੀ ਮੇਥੀ ਪਾ ਦਿਆਂਗੇ। ਤੇ ਹੁਣ ਆਪਾਂ ਇਹਨੂੰ ਕਰਾਂਗੇ ਗ੍ਰਾਈਂਡ। ਮਸਾਲਾ ਨਾ ਆਪਾਂ ਗ੍ਰਾਈਂਡ ਕਰ ਲਿਆ, ਦੇਖੋ ਬਹੁਤ ਵਧੀਆ ਮਸਾਲਾ ਬਣ ਗਿਆ। ਇਹ ਮਸਾਲਾ ਪਾ ਕੇ ਨਾ ਦਾਲ ਬਹੁਤ ਸਵਾਦ ਬਣਦੀ ਹੈ। ਤੇ ਹੁਣ ਆਪਾਂ ਨਾ ਆਹ ਟਮਾਟਰਾਂ ਨੂੰ ਗ੍ਰਾਈਂਡ ਕਰ ਲਾਂਗੇ ਤੇ ਦੂਜੇ ਆਪਾਂ ਬਰੀਕ ਕੱਟ ਲਾਂਗੇ, ਇਹਦਾ ਪੇਸਟ ਜਿਹਾ ਬਣਾ ਲਾਂਗੇ। ਇੱਧਰ ਨਾ ਆਪਾਂ ਟਮਾਟਰ ਦਾ ਪੇਸਟ ਬਣਾ ਲਿਆ ਤੇ ਹੁਣ ਆਪਣੇ 3 ਤੋਂ 4 ਵਿਸਲਾਂ ਨਿਕਲ ਗਈਆਂ ਤੇ ਆਪਾਂ ਨਾ ਹੁਣ ਇਹਨੂੰ ਸਾਈਡ ਕਰ ਦਿਆਂਗੇ। ਹੁਣ ਇੱਥੇ ਆਪਾਂ ਨਾ ਤੜਕਾ ਬਣਾਉਣਾ ਸ਼ੁਰੂ ਕਰ ਦਿੰਨੇ ਹਾਂ। ਫਿਰ ਜਦੋਂ ਪ੍ਰੈਸ਼ਰ ਨਿਕਲ ਗਿਆ ਆਪਾਂ ਉਦੋਂ ਆਪਾਂ ਤੇ ਹੁਣ ਆਪਾਂ ਇਹਦੇ ਵਿੱਚ ਨਾ ਅੱਧੀ ਕੁ ਕੜਛੀ ਘਿਓ ਦੀ ਪਾਈ ਹੈ। ਤੇ ਹੁਣ ਜਦੋਂ ਗਰਮ ਹੋ ਗਿਆ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ। ਹੁਣ ਆਪਾਂ ਨਾ ਇਹਦੇ ਵਿੱਚ ਜੀਰਾ ਪਾ ਦਿਆਂਗੇ ਤੇ ਜਿਹੜਾ ਆਪਾਂ ਕੜ੍ਹੀ ਪੱਤਾ ਲਿਆ, ਇਹ ਵੀ ਪਾ ਦਿਆਂਗੇ ਇਹਦੇ ਵਿੱਚ। ਇਹਦੇ ਨਾਲ ਵੀ ਨਾ ਟੇਸਟ ਬਹੁਤ ਵਧੀਆ ਆਊਗਾ ਆਪਣੀ ਦਾਲ ਦੇ ਵਿੱਚ। ਗੈਸ ਨੂੰ ਨਾ ਸਲੋ ਕਰ ਲਓ ਜਮਾਂ, ਕਿਉਂਕਿ ਹਰੇ ਆ ਨਾ, ਧੋਤੇ ਹੋਏ ਆ, ਤਾਂ ਕਰਕੇ ਥੋੜ੍ਹਾ ਜ਼ਿਆਦਾ ਤੜਕਦੇ ਆ। ਤੇ ਹੁਣ ਆਪਾਂ ਇਹਦੇ ਵਿੱਚ ਆਹ ਨਾ ਟਮਾਟਰਾਂ ਦਾ ਪੇਸਟ ਬਣਾਇਆ ਜਿਹੜਾ, ਉਹ ਪਾ ਦਿਆਂਗੇ।
ਬਹੁਤ ਹੀ ਆਸਾਨ ਤਰੀਕਾ ਦਾਲ ਬਣਾਉਣ ਦਾ, ਨਾ ਕੋਈ ਲਸਣ ਨਾ ਕੋਈ ਪਿਆਜ਼, ਸਿਰਫ ਟਮਾਟਰ ਨਾਲ ਬਹੁਤ ਹੀ ਟੇਸਟੀ ਦਾਲ ਬਣ ਕੇ ਆਪਣੀ ਨਾ ਤਿਆਰ ਹੋ ਜੂਗੀ। ਹੁਣ ਆਪਾਂ ਥੋੜ੍ਹਾ ਜਿਹਾ ਇਹਨੂੰ ਪਕਾਵਾਂਗੇ ਤੇ ਮਸਾਲੇ ਪਾ ਦਿਆਂਗੇ ਆਪਾਂ ਹੁਣ ਇਹਦੇ ਵਿੱਚ। ਨਮਕ ਤਾਂ ਆਪਾਂ ਪਾਇਆ ਹੀ ਹੈ ਤੇ ਹੁਣ ਇਹਦੇ ਵਿੱਚ ਅੱਧਾ ਕੁ ਚਮਚ ਨਾ ਆਪਾਂ ਹਲਦੀ ਦਾ ਪਾ ਦਿਆਂਗੇ ਤੇ ਅੱਧਾ ਚਮਚ ਹੀ ਪਾਵਾਂਗੇ ਆਪਾਂ ਮਿਰਚ, ਕਸ਼ਮੀਰੀ ਮਿਰਚ। ਤੇ ਜਿਹੜਾ ਆਪਾਂ ਮਸਾਲਾ ਬਣਾਇਆ ਨਾ, ਉਹ ਪਾ ਦਿਆਂਗੇ ਆਪਾਂ ਇਹਦੇ ਵਿੱਚ 1.5 ਕੁ ਚਮਚਾ। ਹੁਣ ਆਪਾਂ ਇਹਨੂੰ ਸਵਾਰ ਕੇ ਭੁੰਨ ਲਾਂਗੇ ਵਧੀਆ। ਓਨਾ ਟਾਈਮ ਆਪਣੇ ਨਾ ਪ੍ਰੈਸ਼ਰ ਨਿਕਲ ਜੂਗਾ ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਦਾਲ। ਆਪਾਂ ਨਾ ਜੱਗ ਧੋ ਕੇ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਵਿੱਚ ਤੇ ਆਪਣੇ ਮਸਾਲੇ ਨਾ ਵਧੀਆ ਫੁੱਲ ਜਾਣਗੇ ਫਿਰ ਤੇ ਵਧੀਆ ਪੱਕ ਜਾਣਗੇ। ਹੁਣ ਆਪਾਂ ਓਨਾ ਟਾਈਮ ਪਕਾਵਾਂਗੇ ਜਿੰਨਾ ਟਾਈਮ ਇਹ ਘਿਓ ਨਹੀਂ ਛੱਡ ਜਾਂਦਾ ਆਪਣਾ ਮਸਾਲਾ, ਤੇ ਨਾਲੇ ਆਪਾਂ ਪ੍ਰੈਸ਼ਰ ਨਿਕਲਣ ਦੀ ਵੇਟ ਕਰਦੇ ਹਾਂ। ਹੁਣ ਆਪਾਂ ਪ੍ਰੈਸ਼ਰ ਖੋਲ੍ਹ ਕੇ ਕੁੱਕਰ ਵੇਹਣੇ ਆ, ਆਪਣੀ ਦਾਲ ਬਣੀ ਜਾਂ ਨਹੀਂ ਬਣੀ। ਦਾਲ ਆਪਣੀ ਬਣ ਕੇ ਨਾ ਤਿਆਰ ਹੋ ਗਈ ਹੈ। ਤੇ ਹੁਣ ਆਪਾਂ ਨਾ ਥੋੜ੍ਹੀ ਜਿਹੀ ਮਧਨੀ ਮਾਰਾਂਗੇ ਇਹਦੇ ਵਿੱਚ, ਥੋੜ੍ਹੀ ਜ਼ਿਆਦਾ ਨਹੀਂ ਘੋਟਦੇ ਆਪਾਂ, ਥੋੜ੍ਹੀ ਘੋਟਾਂਗੇ, ਥੋੜ੍ਹੀ ਜਿਹੀ ਵਿੱਚ ਦਾਣੇ ਸਾਬਤੇ ਰੱਖਾਂਗੇ। ਤੇ ਇੱਧਰ ਆਪਣਾ ਨਾ ਮਸਾਲੇ ਨੇ ਘਿਓ ਛੱਡਤਾ, ਦੇਖ ਲਓ। ਤੇ ਹੁਣ ਆਪਾਂ ਇਹਦੇ ਵਿੱਚ ਦਾਲ ਪਾ ਦਿਆਂਗੇ। ਹੁਣ ਦਾਲ ਨੂੰ ਨਾ ਵਿੱਚ ਮਿਕਸ ਕਰ ਦਿਆਂਗੇ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਟਮਾਟਰ ਕੱਟੇ ਸੀ ਨਾ ਬਰੀਕ ਬਰੀਕ, ਤੇ ਉਹ ਪਾ ਦਿਆਂਗੇ, ਨਾਲੇ ਪਾ ਦਿਆਂਗੇ ਆਪਾਂ ਹਰੀਆਂ ਮਿਰਚਾਂ। ਤੇ ਹੁਣ ਆਪਾਂ ਇਹਨੂੰ 2 ਤੋਂ 3 ਮਿੰਟ ਪਕਾਵਾਂਗੇ। ਆਪਣੀ ਦਾਲ ਦੇ ਵਿੱਚ ਨਾ ਨਮਕ ਮਿਰਚ ਰਲ ਜੂਗਾ ਤੇ ਵਧੀਆ ਤਿਆਰ ਹੋ ਗਈ ਹੈ ਦਾਲ ਆਪਣੀ ਤੇ ਬਹੁਤ ਹੀ ਟੇਸਟੀ ਬਣੀ ਹੈ। ਦੇਖਣ 'ਚ ਖੁਸ਼ਬੂ ਬਹੁਤ ਵਧੀਆ ਆਈ ਜਾਂਦੀ ਹੈ। ਤੇ ਹੁਣ ਆਪਾਂ ਇਹਨੂੰ ਨਾ ਥੋੜ੍ਹਾ ਜਿਹਾ ਢੱਕ ਕੇ ਪਕਾ ਲਾਂਗੇ।
ਆਪਣੀ ਦਾਲ ਨੂੰ ਨਾ 3 ਤੋਂ 4 ਮਿੰਟ ਹੋ ਗਏ, ਵਧੀਆ ਮਸਾਲੇ ਵਿੱਚ ਦਾਲ ਦੇ ਰਲ ਗਏ ਆ ਤੇ ਦਾਲ ਆਪਣੀ ਨਾ ਤਿਆਰ ਹੋ ਗਈ ਹੈ, ਬਹੁਤ ਹੀ ਵਧੀਆ ਤਿਆਰ ਹੋ ਗਈ ਹੈ। ਤੇ ਹੁਣ ਆਪਾਂ ਗੈਸ ਆਫ ਕਰ ਦਿੰਨੇ ਤੇ ਹੁਣ ਆਪਾਂ ਇਹਨੂੰ ਵੱਡੇ ਬਾਉਲ ਦੇ ਵਿੱਚ ਕੱਢ ਲੈਂਦੇ ਹਾਂ। ਦਾਲ ਆਪਾਂ ਵੱਡੇ ਬਾਉਲ ਦੇ ਵਿੱਚ ਕੱਢ ਲਈ ਹੈ ਤੇ ਹੁਣ ਆਪਾਂ ਉੱਤੇ ਇਹਦੇ ਡੈਕੋਰੇਟ ਕਰ ਦਿਆਂਗੇ ਹਰੀ ਮਿਰਚ ਨਾਲ, ਤੇ ਆਪਾਂ ਹਰਾ ਧਨੀਆ ਵੀ ਪਾ ਸਕਦੇ ਹਾਂ, ਮੇਰੇ ਕੋਲ ਨਹੀਂ ਸੀਗਾ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।